The TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਵੱਡੀ ਖਬਰ ਰੋਜ਼ਾਨਾ ਬੱਸਾਂ ਦਾ ਸਫ਼ਰ ਕਰਨ ਵਾਲਿਆਂ ਦੇ ਲਈ ਆ, ਖਾਸ ਤੌਰ ਤੇ ਆਧਾਰ ਕਾਰਡ ਦੇ ਉੱਪਰ ਜਿਹੜੀਆਂ ਬੀਬੀਆਂ ਸਫ਼ਰ ਕਰਦੀਆਂ ਨੇ ਉਹਨਾਂ ਦੇ ਲਈ ਖਾਸ ਖਬਰ। ਇੱਕ ਤਾਂ ਰੱਖੜੀ ਦਾ ਤਿਉਹਾਰ ਆ ਕਿ ਇਹਨਾਂ ਤਿਉਹਾਰਾਂ ਦੇ ਵਿੱਚ ਬਹੁਤ ਸਾਰੇ ਲੋਕ ਆਪੋ ਆਪਣੇ ਇੱਧਰ ਉੱਧਰ ਜਾਂਦੇ ਨੇ ਤੇ ਉਸੇ ਕਰਕੇ ਬੱਸਾਂ ਦੇ ਵਿੱਚ ਫਿਰ ਸਵਾਰੀ ਵੀ ਵੱਧ ਜਾਂਦੀ ਆ। ਪਰ ਇਸ ਸਭ ਦੇ ਵਿਚਾਲੇ ਕੱਚੇ ਕਾਮਿਆਂ ਦੇ ਵੱਲੋਂ ਹੜਤਾਲ ਦਾ ਐਲਾਨ ਕੀਤਾ ਗਿਆ। ਹਾਲਾਂਕਿ ਬੀਤੇ ਦਿਨ ਵੀ ਪੰਜਾਬ ਰੋਡਵੇਜ਼ ਅਤੇ PRTC ਜਿਹੜੀ ਕੱਚੇ ਮੁਲਾਜ਼ਮਾਂ ਦੀ ਯੂਨੀਅਨ ਆ ਉਸ ਦੇ ਵੱਲੋਂ ਜਿਹੜਾ ਹੜਤਾਲ ਦਾ ਐਲਾਨ ਕੀਤਾ ਜਾਂਦਾ, ਪਰ ਫਿਰ ਹੜਤਾਲ ਕੈਂਸਲ ਹੁੰਦੀ ਆ। ਪਰ ਅੱਜ ਦੁਪਹਿਰ 2 ਵਜੇ ਤੋਂ ਮੁੜ ਤੋਂ ਐਲਾਨ ਆ ਜਿਹੜਾ ਹੜਤਾਲ ਦਾ ਕਰ ਦਿੱਤਾ ਗਿਆ। ਪੰਜਾਬ ਦੇ ਕੁੱਲ ਤਕਰੀਬਨ ਦੱਸਿਆ ਜਾ ਰਿਹਾ ਕਿ 27 ਡਿਪੂਆਂ ਦੀ ਜਿਹੜੀ ਬੱਸਾਂ ਦੀ ਹੜਤਾਲ ਕਰ ਦਿੱਤੀ ਗਿਆ। ਦਰਅਸਲ ਕਿਲੋਮੀਟਰ ਸਕੀਮ ਨੂੰ ਰੱਦ ਕਰਨ ਦੀ ਮੰਗ ਆ ਜਿਹੜੀ ਉਹ ਕੀਤੀ ਜਾ ਰਹੀ ਆ। ਕੱਚੇ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਜਿਹੜੀ ਜੋ ਕਿਲੋਮੀਟਰ ਸਕੀਮ ਆ ਉਹ ਰੱਦ ਕੀਤੀ ਜਾਣ। ਜਿਹੜੇ ਪੰਜਾਬ ਸਰਕਾਰ ਦੇ ਵੱਲੋਂ ਟੈਂਡਰ ਖੋਲੇ ਗਏ ਨੇ, ਜਦੋਂ ਤੱਕ ਇਸ ਸਕੀਮ ਨੂੰ ਰੱਦ ਕਰਨ ਨੂੰ ਲੈ ਕੇ ਕਿਸੇ ਵੀ ਤਰੀਕੇ ਦਾ ਪੱਤਰ, ਚਿੱਠੀ ਜਾਂ ਕੋਈ ਕਾਗਜ਼ ਪੰਜਾਬ ਸਰਕਾਰ ਦੇ ਵੱਲੋਂ ਜਾਰੀ ਕਰਕੇ ਐਲਾਨ ਨਹੀਂ ਕੀਤਾ ਜਾਂਦਾ, ਉਸ ਵਕਤ ਤੱਕ ਇਹ ਹੜਤਾਲ ਆ ਜਿਹੜੀ ਉਹ ਜਾਰੀ ਰਹੇਗੀ। ਬਹੁਤ ਵੱਡਾ ਐਲਾਨ ਕੀਤਾ ਗਿਆ। ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਿਉਂਕਿ ਇਹ ਐਲਾਨ ਅੱਜ ਕੀਤਾ ਕਿ ਅੱਜ ਦੁਪਹਿਰ 2 ਵਜੇ ਤੋਂ PRTC ਅਤੇ ਪਨਬਸ ਦੇ ਕੱਚੇ ਮੁਲਾਜ਼ਮਾਂ ਨੇ ਹੜਤਾਲ ਕੀਤੀ ਹੈ। ਨਾਲ ਦੀ ਨਾਲ ਇਹ ਕੱਲ ਵੀ ਹੜਤਾਲ ਰਹਿਣੀ ਆ। ਕੱਲ ਬੇਹੱਦ ਖਾਸ ਇਹ ਆ ਕਿਉਂਕਿ ਰੱਖੜੀ ਦਾ ਤਿਉਹਾਰ ਆ ਤੇ ਇਸ ਦਿਨ ਬੱਸਾਂ ਦੇ ਵਿੱਚ ਖਾਸ ਕਰਕੇ ਆਧਾਰ ਕਾਰਡ ਦੇ ਉੱਪਰ ਬੀਬੀਆਂ ਦਾ ਸਫ਼ਰ ਫ੍ਰੀ ਹੋਣ ਦੇ ਕਾਰਨ ਜਿਹੜਾ PRTC ਅਤੇ ਪਨਬਸ ਦੀਆਂ ਰੋਡਵੇਜ਼ ਦੀਆਂ ਬੱਸਾਂ ਦੇ ਵਿੱਚ ਭੀੜ ਦੇਖਣ ਨੂੰ ਮਿਲਦੀ ਆ। ਪਰ ਇਹਨਾਂ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਆ ਕੇ ਹੜਤਾਲ ਦਾ ਐਲਾਨ ਕਰ ਦਿੱਤਾ ਗਿਆ। ਦਰਅਸਲ ਜਿੱਥੇ ਕਿਲੋਮੀਟਰ ਸਕੀਮ ਰੱਦ ਕਰਨ ਦੀ ਮੰਗ ਕੀਤੀ ਹੈ ਤੇ ਨਾਲ ਦੀ ਨਾਲ ਕੱਚੇ ਮੁਲਾਜ਼ਮ ਇਹ ਵੀ ਕਹਿ ਰਹੇ ਨੇ ਕਿ ਸਾਨੂੰ ਪੱਕਾ ਕੀਤਾ ਜਾਵੇ ਤੇ ਨਾਲ ਦੀ ਨਾਲ ਮਹਿਕਮੇ ਦੇ ਵਿੱਚ ਨਵੀਆਂ ਬੱਸਾਂ ਪਾਈਆਂ ਜਾਣ ਤੇ ਜਿਹੜੀਆਂ ਨਵੀਆਂ ਬੱਸਾਂ ਦੀਆਂ ਉਸੇ ਤਹਿਤ ਜਿਹੜੀ ਕਿਲੋਮੀਟਰ ਸਕੀਮ ਆ ਇਹ ਲਿੰਕ ਕਰਦੀ ਆ। ਦਰਅਸਲ ਉਹ ਕਹਿੰਦੇ ਨੇ ਕਿ ਜਿਹੜੀ ਕਿਲੋਮੀਟਰ ਸਕੀਮ ਆ ਠੇਕੇ ਦੇ ਦੇ ਕੇ ਬੱਸਾਂ ਪਾਈਆਂ ਜਾਂਦੀਆਂ ਨੇ ਤਾਂ ਸਿੱਧੇ ਤੌਰ ਤੇ ਬੱਸਾਂ ਨੇ ਜਿਹੜੀਆਂ ਸਰਕਾਰ ਦੁਆਰਾ ਪਾਈਆਂ ਜਾਣ। ਤਾਂ ਵੱਡਾ ਐਲਾਨ ਹੋ ਚੁੱਕਿਆ। ਸਰਕਾਰੀ ਬੱਸਾਂ ਦੇ ਉੱਪਰ ਸਫ਼ਰ ਕਰਨ ਵਾਲਿਆਂ ਦੇ ਲਈ ਬੇਹੱਦ ਖਾਸ ਖਬਰ ਆ। ਪੰਜਾਬ ਦੇ ਵਿੱਚ ਰੋਡਵੇਜ਼ ਅਤੇ PRTC ਦੇ ਕੱਚੇ ਮੁਲਾਜ਼ਮਾਂ ਦੁਆਰਾ ਰੋਡਵੇਜ਼ ਦੀ ਲਾਰੀ ਦਾ ਚੱਕਾ ਜਾਮ ਕਰਨ ਦਾ ਐਲਾਨ ਕਰ ਦਿੱਤਾ ਗਿਆ। ਰੱਖੜੀ ਦੇ ਤਿਉਹਾਰ ਮੌਕੇ ਬਹੁਤ ਵੱਡਾ ਐਲਾਨ ਕੀਤਾ ਗਿਆ। ਸਵਾਰੀਆਂ ਨੂੰ ਬਹੁਤ ਵੱਡੇ ਪੱਧਰ ਤੇ ਖੱਜਲ ਖੁਆਰੀ ਦਾ ਸਾਹਮਣਾ ਵੀ ਕਰਨਾ ਪੈ ਸਕਦਾ, ਪਰ ਉਹਨਾਂ ਕਿਹਾ ਕਿ ਜਦੋਂ ਤੱਕ ਸਰਕਾਰ ਕਿਸੇ ਵੀ ਤਰੀਕੇ ਚਿੱਠੀ ਕੱਢ ਕੇ ਕੋਈ ਮੀਡੀਆ ਦੇ ਵਿੱਚ ਆ ਕੇ ਐਲਾਨ ਨਹੀਂ ਕਰਦੀ ਕਿ ਕਿਲੋਮੀਟਰ ਸਕੀਮ ਰੱਦ ਕੀਤੀ ਜਾਂਦੀ ਆ, ਉਸ ਵਕਤ ਤੱਕ ਜਿਹੜੀ ਇਹ ਹੜਤਾਲ ਆ ਜਾਰੀ ਰਹੇਗੀ। ਅੱਜ ਦੁਪਹਿਰ ਤੋਂ ਜਿਹੜੀ ਹੜਤਾਲ ਕੀਤੀ ਗਈ, ਹਾਲਾਂਕਿ ਕਿਹਾ ਗਿਆ ਕਿ ਕੱਲ ਨੂੰ ਵੀ ਹੜਤਾਲ ਹੈ। ਇੱਕ ਨਿੱਜੀ ਚੈਨਲ ਤੇ ਉੱਪਰ ਜਿਹੜਾ ਕੰਟਰੈਕਟ ਵਰਕਰ ਯੂਨੀਅਨ ਦੇ ਪ੍ਰਧਾਨ ਨੇ ਰੇਸ਼ਮ ਸਿੰਘ, ਉਹਨਾਂ ਦੇ ਵੱਲੋਂ ਸੂਬਾ ਪ੍ਰਧਾਨ ਦੇ ਵੱਲੋਂ ਇਹ ਵੀ ਬਿਆਨ ਦਿੱਤਾ ਗਿਆ ਕਿ ਜੇਕਰ ਜੋ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਅੱਗੇ ਵੀ ਹੜਤਾਲ ਵਧਾਈ ਜਾ ਸਕਦੀ ਹੈ।